ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ Land Pooling ਤੇ ਗੱਲ ਕਰਦੇ ਹਾਂ ਆਪਾਂ, Land Pooling ਆਪਣੇ ਲਈ ਚੰਗੀ ਆ ਜਾਂ ਮਾੜੀ ਆ, ਕਿੰਨੀ ਕੁ ਆਪਣੇ ਲਈ ਫਾਇਦੇਮੰਦ ਤੇ ਹੋਣੀ ਚਾਹੀਦੀ ਆ ਕਿ ਨਹੀਂ, ਕਿਉਂਕਿ Land Pooling ਹੋਣੀ ਵੀ ਚਾਹੀਦੀ ਆ, ਪੰਜਾਬ ਦਾ ਵਿਕਾਸ ਜ਼ਰੂਰੀ ਆ। ਹਰ ਚੀਜ਼ 'ਚ ਆਪਾਂ ਨੂੰ ਫਾਰਮਰ ਤੇ ਇੰਡਸਟਰੀਅਲਾਈਜੇਸ਼ਨ ਨਹੀਂ ਵੜਨੀ ਚਾਹੀਦੀ। ਕਿਤੇ ਕਿਤੇ ਆਪਾਂ ਨੂੰ ਇਹ ਵੀ ਸੋਚਣਾ ਚਾਹੀਦਾ ਆਪਣੇ ਸਟੇਟ ਦਾ, ਆਪਣੇ ਪੰਜਾਬ ਦੇਸ਼ ਦਾ ਫਾਇਦਾ ਹੋ ਰਿਹਾ ਹੈ ਨਾ। ਇਹ ਚੀਜ਼ ਬਾਰੇ ਆਪਾਂ ਦੇਖੀਏ ਅੱਜ। ਪਹਿਲਾਂ ਗੱਲ Land Pooling ਹੁੰਦੀ ਕੀ ਆ? Land Pooling ਦਾ ਮਤਲਬ ਹੈ ਕਿਸਾਨ ਆਪਣੀ ਜਿਹੜੀ ਜ਼ਮੀਨ ਆ ਸਰਕਾਰ ਨੂੰ ਜਾਂ ਕੋਈ ਅਥਾਰਟੀ ਨੂੰ ਦਿੰਦਾ ਹੈ ਨਾ, ਜਿਹੜੀ ਕਿ ਆਪਾਂ ਨੂੰ ਜ਼ਮੀਨ ਵਲੰਟੀਅਰ ਤੌਰ 'ਤੇ ਲੈਂਦੀ ਹੈਗੀ, ਮਤਲਬ ਉਹਦਾ ਕੋਈ ਰੇਟ ਨਹੀਂ ਦੇ ਰਹੀ, ਉਸ ਨੂੰ ਵੀ Land Pooling ਕਹਿ ਦਿੰਦੇ ਨੇਗੇ। ਜਿਵੇਂ ਇਹ ਕਿਹੜੇ ਕਿਹੜੇ ਕੰਮਾਂ ਵਾਸਤੇ, ਜਿਵੇਂ ਰੋਡ, ਬਿਜਲੀ, ਪਾਣੀ, ਕਮਰਸ਼ੀਅਲ ਜਗ੍ਹਾ ਬਣਾਉਣ ਲਈ, ਕੋਈ ਇੰਡਸਟਰੀ ਲਾਉਣ ਲਈ, ਕੋਈ ਮੰਨ ਕੇ ਚੱਲੋ ਪਲਾਟ ਕੱਟਣ ਲਈ ਹੈ ਨਾ, ਜਿਵੇਂ ਸ਼ਹਿਰਾਂ 'ਚ ਪਲਾਟ ਕੱਟੇ ਹੁੰਦੇ ਆ, ਕੋਈ ਬਿਲਡਿੰਗ ਬਣਨ ਵਾਸਤੇ ਉਹ 'ਚ ਆਪਾਂ ਨੂੰ ਫਲੈਟ ਦੇ ਦੇ ਹੈ ਨਾ, ਅਤੇ ਉਹਨੂੰ ਕਹਿੰਦੇ Land Pooling। Land Pooling ਦਾ ਅਸਲ ਮਤਲਬ ਹੁੰਦਾ ਆਪਾਂ ਨੂੰ ਵੱਡੇ ਹਿੱਸੇ ਬਦਲੇ ਇੱਕ ਇਹੋ ਜਿਹੀ ਜ਼ਮੀਨ ਜਿੱਥੇ ਆਪਣੀ ਜਾਂ ਤਾਂ ਇਕੱਲੀ ਫਸਲ ਆ ਜਾਂ ਉਹਦੀ ਕੋਈ ਵੈਲਿਊ ਨਹੀਂ, ਇੱਕ ਸਿਰਫ ਜ਼ਮੀਨ ਦੇ ਬਦਲੇ ਆਪਾਂ ਨੂੰ ਇਹੋ ਜਿਹੀ ਚੀਜ਼ ਦੇ ਦਿੰਦੇ, ਇਹੋ ਜਿਹੀ ਜ਼ਮੀਨ ਦਾ ਹਿੱਸਾ ਦਿੰਦੇ ਆ ਜਿਹੜੀ ਇੱਕ ਵਿਕਸਿਤ ਹੋਵੇ। ਇੱਦਾਂ ਲਾ ਲਓ ਯਾਰ, ਇੱਦਾਂ ਪਰ ਹੁੰਦਾ ਨਹੀਂ, ਜਿਵੇਂ ਐਂ ਲਾ ਲਓ ਤੁਸੀਂ ਯਾਰ ਟਿੱਬੇ ਦੇ ਬਦਲੇ ਆਪਾਂ ਨੂੰ ਪਲਾਟ ਦਿੱਤਾ, ਠੀਕ ਹੈ ਨਾ। ਹੁਣ ਤੁਸੀਂ ਆਖੋਗੇ ਇਹ 'ਚ ਸਰਕਾਰ ਨੂੰ ਕੀ ਫਾਇਦਾ? ਸਰਕਾਰ ਨੂੰ ਇਹ ਫਾਇਦਾ ਹੁੰਦਾ ਤੁਹਾਨੂੰ ਪੂਰੀ ਦੀ ਪੂਰੀ ਜ਼ਮੀਨ ਉਹ ਨਹੀਂ ਦਿੰਦੀ, ਜਿਵੇਂ ਏਕੜ ਮਗਰ ਤੁਹਾਨੂੰ ਘਟਾ ਕੇ ਦੇ ਦੇਣਗੇ। ਜਿਵੇਂ ਇੱਕ ਤੁਸੀਂ ਐਂ ਲਾ ਲਓ ਦਸ ਕਨਾਲਾਂ ਵੱਟੇ ਤੁਹਾਨੂੰ ਛੇ ਕਨਾਲਾਂ ਦੇ ਦੇਣਗੇ, ਕਈ ਵਾਰ ਸੱਤ ਦੇ ਦਿੰਦੇ, ਕਈ ਵਾਰ ਪੰਜ ਵੀ ਦੇ ਦਿੰਦੇ ਨੇ। ਇਹ ਜਿਹੜਾ ਉਹਨਾਂ ਦਾ ਸਾਰੀ ਸ਼ੀਟ ਬਣਦੀ ਉਹਦੇ ਵਿੱਚ ਆਪਾਂ ਨੂੰ ਦੱਸਿਆ ਹੁੰਦਾ ਗਾ। ਹੁਣ ਇਹਦੇ ਫਾਇਦੇ ਕੀ ਆ ਆਪਾਂ ਨੂੰ? ਹੁਣ ਵੱਡੇ ਕਿਸਾਨਾਂ ਦੀ ਗੱਲ ਕਰਦੇ ਜਿਹੜੇ ਪੰਜ ਦਸ ਏਕੜ ਵਾਲੇ ਨੇ ਹੈ ਨਾ, ਉਹਨਾਂ ਨੂੰ ਵਿਕਸਿਤ ਜ਼ਮੀਨ ਨੂੰ ਮਤਲਬ ਜ਼ਿਆਦਾ ਮੁਨਾਫਾ ਮਿਲ ਜਾਂਦਾ। ਜੇ ਕਿਸੇ ਕੋਲ ਦਸ ਏਕੜ ਜ਼ਮੀਨ ਆ, ਉਹਨੂੰ ਤਿੰਨ ਚਾਰ ਏਕੜ ਕਮਰਸ਼ੀਅਲ ਪਲਾਟ ਮਿਲ ਜਾਂਦਾ। ਸੋਰੀ, ਹੁਣ ਤੁਸੀਂ ਇਹ ਦੇਖੋ ਜਿਹੜੇ ਕਮਰਸ਼ੀਅਲ ਪਲਾਟ ਦੀ ਕੀਮਤ ਉਹ ਕਿੰਨੀ ਹੋਊਗੀ, ਦਸ ਏਕੜ ਜ਼ਮੀਨ ਦੀ ਓਨੀ ਨਹੀਂ ਹੋਣੀ ਜਿੰਨੀ ਤਿੰਨ ਚਾਰ ਏਕੜ ਕਮਰਸ਼ੀਅਲ ਪਲਾਟ ਦੀ ਹੋਣੀ ਹੈ ਨਾ। ਜਿਵੇਂ ਤੁਸੀਂ ਦੇਖਿਆ ਹੋਊਗਾ ਮੋਹਾਲੀ, ਚੰਡੀਗੜ੍ਹ ਲਾਗੇ ਜਿਹੜੀ ਜ਼ਮੀਨਾਂ ਨੇ ਬਹੁਤ ਹਾਈ ਰੇਟ ਦੀਆਂ ਨੇ, ਅਤੇ ਜਦੋਂ ਪਲਾਟ ਬਣ ਜਾਂਦੇ ਨੇ ਉਦੋਂ ਵੀ ਜ਼ਿਆਦਾ ਹਾਈ ਰੇਟ ਦੀਆਂ ਕੀਮਤਾਂ ਮਿਲ ਜਾਂਦੀਆਂ ਨੇ। ਜ਼ਰੂਰੀ ਨਹੀਂ ਹਰੇਕ ਜਗ੍ਹਾ ਤੁਹਾਨੂੰ ਚੰਗੀ ਕੀਮਤ ਮਿਲੇ, ਜਿੱਥੇ ਨਹੀਂ ਮਿਲਦੀ ਉੱਥੇ ਲੋਕ Land Pooling ਨੂੰ ਮਾੜਾ ਕਹਿੰਦੇ ਨੇ, ਜਿੱਥੇ ਮਿਲਦੀ ਉੱਥੇ Land Pooling ਨੂੰ ਚੰਗਾ ਕਹਿੰਦੇ ਨੇ। ਕਿਸੇ ਨੂੰ ਵੀ ਜ਼ਬਰਦਸਤੀ ਲੈਂਡ ਐਕਵਾਇਰ ਨਹੀਂ ਹੋ ਕਰ ਸਕਦੇ ਨਾ, ਖੁਦ ਦੀ ਮਰਜ਼ੀ ਨਾਲ ਜ਼ਮੀਨ ਦੇਣ ਕਾਰਨ ਕਿਸੇ ਲੀਗਲ ਜਾਂ ਸਰਕਾਰੀ ਦਬਾਅ ਸਾਹਮਣਾ ਨਹੀਂ ਕਰਨਾ ਪੈਂਦਾ ਹੈ ਨਾ ਆਪਾਂ ਨੂੰ। ਇਹ 'ਚ ਲੰਬੇ ਸਲੇ ਸਮੇਂ ਦੀ ਆਮਦਨ ਸਰੋਤ, ਵਿਕਸਿਤ ਜ਼ਮੀਨ ਨੂੰ ਕਿਰਾਏ 'ਤੇ ਚੜ੍ਹਾ ਕੇ ਜਾਂ ਵੇਚ ਕੇ ਰੁਜ਼ਗਾਰ ਬਣਾਇਆ ਜਾ ਸਕਦਾ ਨਾ। ਪਰ ਜਿਹਨੇ ਯਾਰ ਵੇਚਣੀ ਨਹੀਂ ਜ਼ਮੀਨ ਹੈ ਨਾ, ਉਹ ਉਹਦੇ ਲਈ ਤਾਂ ਬਹੁਤ ਮਾੜੀ ਚੀਜ਼ ਹੈ ਇਹ, ਜਿਹਨੇ ਯਾਰ ਜੱਦੀ ਜ਼ਮੀਨ ਰੱਖਣੀ ਹੈ ਨਾ। ਸਰਕਾਰੀ ਜਾਂ ਨਿੱਜੀ ਵਿਕਾਸ ਕਾਰਜਾਂ ਕਾਰਨ ਜ਼ਮੀਨ ਦੀ ਕੀਮਤ ਪੰਜ ਦਸ ਗੁਣਾ ਵੱਧ, ਜੇ ਤੁਹਾਡੀ ਲੱਖ ਦੀ ਸੀ ਤਾਂ ਉਹ ਤੁਸੀਂ ਐਂ ਲਾ ਲਓ ਚਾਰ ਪੰਜ ਲੱਖ ਦੀ ਹੋ ਜਾਂਦੀ ਹੈਗੀ।
ਵੱਧਦੀ ਹੈ ਯਾਰ ਜ਼ਮੀਨ ਦਾ ਰੇਟ ਤਾਂ ਓਬਵੀਅਸਲੀ। ਹੁਣ ਛੋਟੇ ਕਿਸਾਨ ਜਿਹੜੇ ਇੱਕ ਦੋ ਏਕੜ ਵਾਲੇ ਜਾਂ ਉਸ ਤੋਂ ਵੀ ਘੱਟ ਨੇ, ਜਿਵੇਂ ਜਿਹਨਾਂ ਕੋਲ ਜ਼ਮੀਨ ਓਨੀ ਸੀ ਪਰ ਆਪ ਹੀ ਉੱਥੇ ਗਈ, ਵਿਕਾਸ ਲਈ ਪਲਾਟ ਮਿਲਣਾ ਤਾਂ ਠੀਕ ਹੈ ਨਾ, ਕੀਮਤ ਵੀ ਉਹਨਾਂ ਲਈ ਜ਼ਿਆਦਾ ਮਿਲ ਜੂ, ਮਾਲਕ ਵੀ ਬਣ ਸਕਦੇ ਨੇ, ਹੈ ਨਾ। ਪਰ ਉਹਦਾ ਪਰ ਕੀ ਹੁੰਦਾ, ਉਹਨਾਂ ਦੀ ਆਮਦਨ ਰੁਕ ਜਾਣੀ ਹੈ ਕਿਰਾ, ਕਿਉਂਕਿ ਉਹਨਾਂ ਕੋਲ ਪੈਸੇ ਉਨੇ ਕੁ ਹੁੰਦੇ ਨੇ ਜਿੰਨਾ ਕਿ ਥੋੜ੍ਹਾ ਟਾਈਮ ਸਰਵਾਈਵ ਕਰ ਸਕਣ। ਰਾਬ ਜ਼ਮੀਨ ਨਾਲ ਵਿਕਾਸਿਤ ਪਲਾਟ ਜ਼ਿਆਦਾ ਆਸਾਨੀ ਨਾਲ ਵਿਕਦੇ ਹਨ ਜਾਂ ਕਿਰਾਏ 'ਤੇ ਚੜ੍ਹਦੇ ਹਨ। ਇਹਨਾਂ ਨੂੰ ਇਹ ਫਾਇਦਾ ਹੁੰਦਾ ਕਿ ਜੇ ਜ਼ਮੀਨ ਨਹੀਂ ਵਿਕ ਰਹੀ ਤਾਂ ਪਲਾਟ ਤਾਂ ਸੌਖੇ ਵਿਕ ਜਾਂਦੇ, ਕਿਉਂਕਿ ਹਰੇਕ ਬੰਦਾ ਪਲਾਟਾਂ ਨੂੰ ਭੱਜਦਾ। ਪਰ ਕਈ ਵਾਰ Land Pooling ਇਹੋ ਜਿਹੀ ਜਗ੍ਹਾ 'ਤੇ ਹੁੰਦੀ ਜਿੱਥੇ ਕੋਈ ਜਾ ਕੇ ਨਹੀਂ ਰਾਜੀ। ਇਹ ਪੂਰੀ ਪ੍ਰਕਿਰਿਆ ਵਲੰਟਰੀ ਹੋਣ ਕਰਕੇ ਕਿਸਾਨਾਂ ਨੂੰ ਲੀਗਲ ਝਮੇਲਿਆਂ ਤੋਂ ਛੁਟਕਾਰਾ ਮਿਲਦਾ, ਹੈ ਨਾ, ਕਿ ਇੰਨਾ ਉਹ ਨਹੀਂ ਹੁੰਦਾ ਨਾ ਕਿ ਪੈਸੇ ਆਉਣਗੇ ਨਹੀਂ ਆਉਣਗੇ, ਬਸ ਉਹਨਾਂ ਨੂੰ ਐਂ ਹੁੰਦਾ ਜਦੋਂ ਤੁਹਾਡਾ ਬਣ ਗਿਆ ਉਦੋਂ ਹੋ ਜੂ, ਪਰ ਇਹਦਾ ਐਂ ਨਹੀਂ ਪਤਾ ਬਣੇ ਕਦੋਂ ਹੈ ਨਾ। ਹੁਣ ਆਪਾਂ ਨੁਕਸਾਨਾਂ ਦੀ ਗੱਲ ਕਰਦੇ, ਛੋਟੀ ਜ਼ਮੀਨਾਂ ਨੂੰ ਜ਼ਮੀਨ ਦਾ ਵੱਡਾ ਹਿੱਸਾ ਖੋਹ ਲੈਂਦੇ ਨੇ, ਹੈ ਨਾ। ਜਿਵੇਂ ਇੱਕ ਏਕੜ ਹੈ, ਉਹਨਾਂ ਨੂੰ ਸ਼ਾਇਦ ਕੇਵਲ ਮਤਲਬ ਐਂ ਲਾ ਲਓ ਜ਼ੀਰੋ ਪੁਆਇੰਟ ਪੱਚੀ ਜਾਂ ਜ਼ੀਰੋ ਪੁਆਇੰਟ ਤਿੰਨ, ਤੁਸੀਂ ਐਂ ਲਾ ਲਓ ਦੋ ਕਨਾਲਾਂ ਤਿੰਨ ਕਨਾਲੀ ਹੋਣ ਏਕੜ ਮਗਰ, ਹੈ ਨਾ, ਇੱਦਾਂ ਵੀ ਹੋ ਜਾਂਦਾ। ਫਿਰ ਉਹਦੇ ਲਈ ਆਪਾਂ ਨੂੰ ਫਾਇਦਾ ਕੀ ਹੈਗਾ, ਜਿੱਦਾਂ ਚਾਰ ਕਨਾਲਾਂ ਆ ਜਾਣ। ਜੋ ਪਲਾਟ ਪਲਾਟ ਵਾਪਸ ਮਿਲਦਾ ਉਹ ਕਮਰਸ਼ੀਅਲ ਜਾਂ ਰਿਹਾਇਸ਼ੀ ਹੁੰਦਾ, ਪਰ ਖੇਤੀ ਨਹੀਂ ਹੋ ਸਕਦੀ। ਜਿਨ੍ਹਾਂ ਦਾ ਕੰਮ ਹੀ ਖੇਤੀ ਸਹਾਰੇ ਚੱਲਦਾ, ਜਿੰਨਾ ਟਾਈਮ ਪਲਾਟ ਵੇਚਦੇ ਨਹੀਂ ਉਹਨਾਂ ਟਾਈਮ ਮਿਲਦਾ ਨਹੀਂ, ਇੱਥੇ ਫਿਰ ਦਿੱਕਤ ਆਉਂਦੀ ਆ। ਅਤੇ Land Pooling ਤੋਂ ਬਾਅਦ ਵਿਕਾਸ ਵਿੱਚ ਪੰਜ ਸੱਤ ਸਾਲ ਲੱਗ ਸਕਦੇ ਨੇ, ਇਸ ਦੌਰਾਨ ਕੋਈ ਆਮਦਨ ਨਹੀਂ ਹੁੰਦੀ। ਇਹ ਸਾਰਿਆਂ ਤੋਂ ਵੱਡਾ ਮਤਲਬ ਡਿਸਐਡਵਾਂਟੇਜ ਹੁੰਦਾ Land Pooling ਦਾ। ਜਿਨ੍ਹਾਂ ਕੋਲ ਜ਼ਮੀਨ ਘੱਟ ਹੁੰਦੀ ਉਹ ਤਾਂ ਜਮਾਂ ਮਾਰੇ ਜਾਂਦੇ, ਤੁਸੀਂ ਇੱਦਾਂ ਕਹਿ ਲਓ, ਨਾ ਪੈਸਾ ਆਉਂਦਾ, ਨਾ ਜ਼ਮੀਨ ਆਉਂਦੀ, ਨਾ ਉਹਦੀ ਆਮਦਨ ਆਉਂਦੀ ਆ। ਅਤੇ ਜਿੰਨਾ ਟਾਈਮ 'ਚ ਉਹ ਤੁਸੀਂ ਐਂ ਲਾ ਲਓ, ਜਿੰਨੇ ਟਾਈਮ 'ਚ Land Pooling ਵਾਲੀ ਡਿਵੈਲਪਮੈਂਟ ਹੁੰਦੀ ਆ, ਉਹਨੇ 'ਚ ਤਾਂ ਉਹਦੀ ਕੀਮਤ ਵੈਸੇ ਵੀ ਬਣੀ ਜਾਣੀ ਸੀਗੀ, ਠੀਕ ਆ। ਜੇ ਪਲਾਟ ਕਿਸੇ ਘੱਟ ਮੰਗ ਵਾਲੇ ਇਲਾਕੇ ਵਿੱਚ ਹੈ ਤਾਂ ਉਸਦੀ ਕੀਮਤ ਘੱਟ ਹੋ ਸਕਦੀ ਹੈ। ਹੁਣ ਵੱਡੇ ਕਿਸਾਨਾਂ ਨੂੰ ਕੀ ਨੁਕਸਾਨ ਹੈ ਤਾਂ ਕਈ ਵਾਰ ਸਰਕਾਰ ਕੰਮ ਲੰਬੇ ਸਮੇਂ ਚੱਲਦਾ, ਇਸ ਕਾਰਨ ਪਲਾਟ ਮਿਲਣ ਵਿੱਚ ਸਾਲਾਂ ਲੱਗ ਜਾਂਦੇ ਨੇ, ਹੈ ਨਾ। ਇਹ ਤਾਂ ਉਹਨਾਂ ਨੂੰ ਵੀ ਹਰੇਕ ਨੂੰ ਹੀ ਹੁੰਦੀ। ਜੇ ਜੋ ਪਲਾਟ ਮਿਲਦਾ ਉਸ ਉਸ ਕਿਸੇ ਨੇ ਢੰਗੀ ਜਗ੍ਹਾ 'ਤੇ ਵੀ ਹੋ ਸਕਦਾ ਹੈ ਨਾ, ਜਿਵੇਂ ਉਹ ਕੋਈ ਪਤਾ ਨਹੀਂ ਕਿੱਥੇ ਤੁਹਾਨੂੰ ਪਲਾ ਅਲਾਟ ਹੁੰਦੇ ਨਾ, ਐਂ ਤਾਂ ਜਿਵੇਂ ਖੁੰਝ 'ਚ ਦੇ ਦੇਣ ਜਿੱਥੇ ਕੋਈ ਵੈਲਿਊ ਨਹੀਂ, ਨਹੀਂ ਪਤਾ ਫਰੰਟ 'ਤੇ ਦੇ ਦੇਣਗੇ ਜਿੱਥੇ ਬਹੁਤ ਨਜਾਇਜ਼ ਹੀ ਵੈਲਿਊ ਆ। ਵਿਕਸਿਤ ਜ਼ਮੀਨ ਦੀ ਪ੍ਰਾਪਰਟੀ ਟੈਕਸ, ਜੀ ਐਸ ਟੀ ਜਾਂ ਕੱਪ ਕੈਪੀਟਲ ਗੇਨ ਟੈਕਸ ਲੱਗ ਸਕਦੇ ਨਾ, ਇਹਨਾਂ 'ਤੇ ਟੈਕਸ ਵੀ ਭਰਨੇ ਪੈਣਗੇ ਆਪਾਂ ਨੂੰ ਮੁੜ ਕੇ। ਬਿਨਾਂ ਗੱਲ ਤੋਂ ਚੰਗੀ ਭਲੀ ਖੇਤੀ ਕਰਦੇ ਸੀ, ਜੇ ਸਿੱਧੀ ਜ਼ਮੀਨ ਵੇਚਦੇ ਉਹਨਾਂ ਟੈਕਸ ਨਹੀਂ ਭਰਨਾ ਪੈਣਾ ਸੀ। ਹੁਣ ਆਪਾਂ ਇੱਕ ਚਾਰਟ ਬਣਾਉਣੇ ਇਹਦਾ ਨਾ ਕਿ ਆਪਾਂ ਨੂੰ ਕਿਹੜੀ ਚੀਜ਼ 'ਚ ਕੀ ਨੁਕਸਾਨ ਆ, ਕਿੰਨੀ ਜ਼ਮੀਨ ਮਿਲਦੀ ਹੈ, ਕੀ ਰਿਸਕ ਆ, ਕਿੰਨਾ ਟਾਈਮ ਇੰਤਜ਼ਾਰ ਕਰਨਾ ਪਊਗਾ ਛੋਟੇ ਅਤੇ ਵੱਡੇ ਕਿਸਾਨਾਂ ਦੇ ਵਿੱਚ। ਹੁਣ ਵੱਧ ਵਾਪਸ ਮਿਲਣ ਵਾਲੀ ਜ਼ਮੀਨ ਕਿੰਨੀ ਹੁੰਦੀ ਹੈਗੀ? ਜਿਹੜੀ ਛੋਟੇ ਕਿਸਾਨਾਂ ਨੂੰ ਉਹਨੂੰ ਵੀਹ ਤੋਂ ਤੀਹ ਪਰਸੈਂਟ ਘੱਟ ਮਿਲਦੀ ਹੈ, ਜਿਹੜੇ ਵੱਡੇ ਕਿਸਾਨਾਂ ਨੂੰ ਉਹਨੂੰ ਤੀਹ ਤਿੰਨ ਤੋਂ ਉਹ ਤੀਹ ਤੋਂ ਚਾਲੀ ਪਰਸੈਂਟ ਆ, ਠੀਕ ਹੈ ਨਾ। ਮਤਲਬ ਵੱਧ ਛੋਟੇ ਕਿਸਾਨਾਂ ਨੂੰ ਮਿਲਦੀ ਹੈਗੀ ਅਤੇ ਸੋਰੀ, ਮਤਲਬ ਛੋਟੇ ਕਿਸਾਨਾਂ ਨੂੰ ਘੱਟ ਮਿਲਦੀ ਹੈ, ਵੱਡੇ ਕਿਸਾਨਾਂ ਨੂੰ ਵੱਧ ਮਿਲਦੀ ਹੈ, ਇਹ ਤਾਂ ਨੋਰਮਲੀ ਗੱਲ ਆ। ਕਿਰਾਏ 'ਤੇ ਸੰਭਾਵਨਾ ਨਾ ਘੱਟ ਹੁੰਦੀ ਹੈ ਕਿ ਛੋਟੇ ਪਲਾਟਾਂ ਦੇ ਜਿਹੜੇ ਵੱਡੇ ਪਲਾਟ ਹੁੰਦੇ ਉਹ ਛੇਤੀ ਵਿਕ ਜਾਂਦੇ ਨੇ, ਛੋਟੇ ਥੋੜ੍ਹੇ ਜਿਹੇ ਔਖੇ ਵਿਕਦੇ ਵਿਕਦੇ, ਕਿਉਂਕਿ ਐਡੀ ਜਿੱਥੇ ਲੋਕ ਇੰਨੀ ਵਿਕਾਸ ਅਤੇ ਡਿਵੈਲਪਮੈਂਟ ਵਾਲੀ ਜਗ੍ਹਾ 'ਤੇ ਘਰ ਪਾਉਣ ਨੂੰ ਫਿਰਦੇ ਨੇ, ਉੱਥੇ ਓਬਵੀਅਸਲੀ ਗੱਲ ਆ ਅਮੀਰ ਲੋਕ ਹੀ ਪਾਉਣਗੇ, ਉਹ ਵੱਡੇ ਪਲਾਟ ਹੀ ਲੈਣਗੇ, ਠੀਕ ਹੈ ਨਾ। ਛੋਟੇ ਤਾਂ ਬਹੁਤ ਘੱਟ ਵਿਕਦੇ ਆ। ਇੰਤਜ਼ਾਰ ਜਿਹੜਾ ਹੁੰਦਾ ਉਹ 'ਚ ਕਿੰਨਾ ਨੁਕਸਾਨ ਹੁੰਦਾ ਨਾ, ਦੋਨਾਂ ਨੂੰ ਜ਼ਿਆਦਾ ਹੁੰਦਾ ਪਰ ਵੱਡਿਆਂ ਨੂੰ ਘੱਟ ਹੁੰਦਾ, ਕਿਉਂਕਿ ਉਹਨਾਂ ਕੋਲ ਦੂਜੀ ਜ਼ਮੀਨ ਤਾਂ ਹੁੰਦੀ ਹੈ ਨਾ, ਉਹਨਾਂ ਕੋਲ ਸਾਧਨ ਤਾਂ ਹੁੰਦੇ ਆ ਕਮਾਈ ਦੇ, ਛੋਟੇ ਕਿਸਾਨਾਂ ਕੋਲ ਹੁੰਦੇ ਨਹੀਂ। ਖੇਤੀ ਕਰਨ ਦੀ ਸੰਭਾਵਨਾ ਦੋਨਾਂ 'ਚ ਹੀ ਨਹੀਂ ਹੁੰਦੀ, ਲੰਬੇ ਸਮੇਂ ਤੋਂ ਆਮਦਨ ਦੋਨਾਂ ਨੂੰ ਹੀ ਨਹੀਂ ਮਿਲਦੀ, ਠੀਕ ਹੈ ਨਾ। ਰਿਸਕ ਛੋਟੇ ਕਿਸਾਨਾਂ ਨੂੰ ਵੱਧ ਹੁੰਦਾ, ਵੱਡਿਆਂ ਨੂੰ ਥੋੜ੍ਹਾ ਹੁੰਦਾ ਹੈ ਨਾ, ਕਿਉਂਕਿ ਵੱਧ ਜ਼ਮੀਨ ਵਾਲੇ ਤਾਂ ਪਾਵਰ ਵੀ ਹੁੰਦੀ, ਛੋਟੇ ਕਿਸਾਨਾਂ ਕੋਲ ਨਹੀਂ ਹੁੰਦੀ। ਹੁਣ ਆਪਾਂ ਕਿਸਾਨਾਂ ਲਈ ਸੁਝਾਅ ਦਿੰਦੇ, ਛੋਟੇ ਕਿਸਾਨ, ਤੁਹਾਡੇ ਕੋਲ ਇੱਕ ਦੋ ਏਕੜ ਤੋਂ ਘੱਟ ਜ਼ਮੀਨ ਹੈ ਤਾਂ ਤੁਸੀਂ ਨਗਦੀ ਮੁਆਵਜ਼ਾ ਵੀ ਲੈ ਸਕਦੇ ਹੋ, ਕਿਉਂਕਿ ਇਹਦੇ Land Pooling ਦੇ ਵਿੱਚ ਆਪਾਂ ਨਗਦ ਵੀ ਲੈ ਸਕਦੇ ਹੁੰਦੇ ਹਾਂ ਨਾ। ਕਈ ਵਾਰ ਆਪਾਂ ਨੂੰ ਆਪਸ਼ਨ ਦਿੱਤਾ ਹੁੰਦਾ ਹੈਗਾ ਨਾ ਕਿ ਜਾਂ ਤਾਂ ਉਹ ਵਿਕਾਸਤ ਪਲਾਟ ਲੈ ਲੈਣ ਜਾਂ ਉਹ ਕੈਸ਼ ਮੁਆਵਜ਼ਾ ਲੈ ਲੈਣ ਉਹ ਜ਼ਮੀਨ ਦੇ ਵੱਟੇ, ਉਸ ਨੂੰ ਜ਼ਿਆਦਾ। ਜਿਵੇਂ ਉਦਾਹਰਨ ਦਾ ਜੇ ਆਪਾਂ ਗੱਲ ਕਰੀਏ, ਜੇ ਕਿਸੇ ਨੂੰ ਇੱਕ ਏਕੜ ਦੇ ਬਦਲੇ ਸੌ ਗਜ ਦਾ ਪਲਾਟ ਮਿਲਣਾ ਸੀ, ਉਹ ਇਹ ਪਲਾਟ ਨਾ ਲੈ ਕੇ ਉਸਦੀ ਮਾਰਕੀਟ ਕੀਮਤ ਮੁਤਾਬਕ ਪੈਸੇ ਲੈ ਸਕਦਾ ਹੈਗਾ, ਠੀਕ ਆ, ਕਿ ਮੈਨੂੰ ਇੰਨਾ ਚਾਹੀਦਾ। ਐਕਚੁਅਲ ਮੁਕਾਬਲਾ ਜਿਹੜਾ ਹੁੰਦਾ ਹੈਗਾ ਮੁਕਾਬਲਾ ਇਹਦਾ ਮੁਆਵਜ਼ਾ, ਕਈ ਵਾਰ ਇਹ ਰੇਟ ਥੋੜ੍ਹੇ ਹੁੰਦੇ ਹਨ, ਪਰ Land Pooling 'ਚ ਕਦੇ ਕਦੇ ਮਾਰਕੀਟ ਮੁਤਾਬਕ ਪੈਸਾ ਵੀ ਮਿਲ ਜਾਂਦਾ ਹੁੰਦਾ ਹੈਗਾ। ਬਿਲਡਰ ਜਾਂ ਪ੍ਰਾਈਵੇਟ ਡਿਵੈਲਪਰ ਬਾਈਬੈਕ ਡੀਲ ਹੁੰਦੀ ਹੈ ਨਾ, ਉਹ ਦਿੰਦੇ ਹੈਗੇ। ਕਈ ਵਾਰ ਸਰਕਾਰ ਜਾਂ ਜੀ ਐਮ ਏ ਡੀ ਏ ਜਾਂ ਹੋਰ ਅਥਾਰਟੀ ਕਮਰਸ਼ੀਅਲ ਡਿਵੈਲਪਰਾਂ ਨੂੰ ਪ੍ਰੋਜੈਕਟ ਵੇਚ ਦਿੰਦੀ ਹੈ ਅਤੇ ਕਿਸਾਨਾਂ ਨਾਲ ਐਡਵਾਂਸ ਪੈਸੇ ਦੇਣ ਦੀ ਡੀਲ ਜਾਂਦੀ ਹੈ। ਉਦਾਹਰਨ, ਜੇ ਤੁਸੀਂ ਪਲਾਟ ਨਾ ਲੈ ਕੇ ਸਿੱਧੇ ਪੈਸਾ ਲੈਣਾ ਚਾਹੁੰਦੇ ਹੋ, ਤੁਹਾਨੂੰ ਇੱਕ ਏਕੜ ਦੇ ਡੇਢ ਕਰੋੜ ਦੇ ਦਿੰਦੇ ਹਨ। ਇਹ ਡੀਲ ਹੋ ਸਕਦੀ ਹੈ, ਇਹ ਵੀ ਡੀਲਾਂ ਹੁੰਦੀਆਂ ਨੇ, ਪਰ ਧਿਆਨ ਪਰ ਧਿਆਨ ਦੀ ਜ਼ਰੂਰ ਦਿਓ ਇਹ ਗੱਲਾਂ 'ਤੇ। ਹਰ Land Pooling ਸਕੀਮ ਵਿੱਚ ਪੈਸਾ ਦੇਣਾ ਜੇ ਆਪਸ਼ਨ ਨਹੀਂ ਹੁੰਦਾ ਗਾ, ਤੁਹਾਨੂੰ ਅਫੀਸ਼ੀਅਲ ਨੋਟਿਸ ਜਾਂ ਸਕੀਮ ਦੀ ਡਿਟੇਲ ਪੜ੍ਹਨੀ ਪਵੇਗੀ। ਜੇ ਕਿਸੇ ਵੀ ਲਿਖਤੀ ਆਫਰਾਂ ਤੋਂ ਬਿਨਾਂ ਸਿਰਫ ਮੂੰਹ ਜ਼ਬਾਨੀ 'ਤੇ ਭਰੋਸਾ ਨਾ ਕਰੋ। ਜੇ ਤੁਹਾਨੂੰ ਕਹਿੰਦੇ ਕਰੋੜ ਦਿੰਦੇ ਆ, ਉਹ ਜੇ ਤੁਹਾਨੂੰ ਰਿਟਨ 'ਚ ਦਿੰਦੇ ਨੇ, ਸਾਈਨ ਸੂਨ ਹੋ ਕੇ ਸਾਰਾ ਨਾ, ਉਹ 'ਤੇ ਯਕੀਨ ਕਰ ਸਕਦੇ। ਜੇ ਪੈਸੇ ਵਾਲਾ ਵਿਕਲਪ ਨਹੀਂ ਹੋਵੇ ਤਾਂ ਤੁਹਾਨੂੰ ਪਲਾਟ ਹੀ ਮਿਲੇਗਾ, ਉਦੋਂ ਬਿਨਾਂ ਤੁਹਾਨੂੰ ਕੋਈ ਕੋਈ ਆਪਸ਼ਨ ਨਹੀਂ ਹੈਗਾ। ਤੇ ਦੱਸਿਓ ਫਿਰ ਕਿਸਾਨ ਵੀਰੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਤੁਹਾਡਾ ਕੀ ਕਹਿਣਾ ਹੈਗਾ Land Pooling ਦੇ ਵਿੱਚ? ਪਰ ਮੈਂ ਕਹਿਣਾ Land Pooling ਜ਼ਰੂਰੀ ਹੈ, ਪੰਜਾਬ ਸਟੇਟ ਡਿਵੈਲਪਮੈਂਟ ਹੋ ਜਾਊਗਾ ਇਹਦੇ ਨਾਲ ਨਾਲ। ਤੇ ਡਿਵੈਲਪਮੈਂਟ ਇੱਦਾਂ ਜ਼ਰੂਰੀ ਹੈ ਜਿਵੇਂ ਹਰਿਆਣੇ ਦੇ ਸ਼ਹਿਰ ਨੇ ਯਾਰ, ਗੁੜਗਾਉਂ ਵਰਗੇ, ਉਹਨਾਂ ਨੇ ਲੈਂਡ ਪੂਲਿੰਗਾਂ ਕੀਤੀਆਂ ਸੀ ਤਾਂ ਹੀ ਐਡੇ ਐਡੇ ਸ਼ਹਿਰ ਬਣ ਗਏ, ਹੈ ਨਾ। ਚੰਡੀਗੜ੍ਹ 'ਚ Land Pooling ਹੋਣੀ ਵੀ ਜ਼ਰੂਰੀ ਹੈ, ਪੰਜਾਬ, ਅੰਮ੍ਰਿਤਸਰ, ਜਲੰਧਰ ਐਡੇ ਐਡੇ ਸ਼ਹਿਰਾਂ 'ਚ ਹੋਵੇ ਯਾਰ, ਹੈ ਨਾ, ਕਿਉਂਕਿ ਜ਼ਮੀਨ ਪੰਜਾਬ ਕੋਲੇ ਬਹੁਤ ਹੈ, ਇੱਕ ਲਿਮਟ ਤੱਕ ਹੋਵੇ, ਹੈ ਨਾ, ਪਰ ਜ਼ਰੂਰੀ ਹੈ ਯਾਰ Land Pooling. ਫਿਰ ਹੀ ਆਪਣੇ ਪੰਜਾਬ 'ਚ ਬਾਹਰੋਂ ਮਤਲਬ ਸਟੇਟਾਂ ਤੋਂ ਲੋਕ ਆਖਣਗੇ ਵੀ ਹਾਂ ਪੰਜਾਬ ਦੀ ਡਿਵੈਲਪਮੈਂਟ। ਦਿੱਲੀ 'ਚ Land Pooling ਕਿੰਨੀ ਹੈਗੀ, ਵੱਡੇ ਸ਼ਹਿਰਾਂ 'ਚ ਕਿੰਨੀ Land Pooling ਹੁੰਦੀ ਹੈ, ਤਾਂ ਹੀ ਚੱਲਦੇ ਨੇ। ਅਤੇ ਇੰਡਸਟਰੀਅਲਾਈਜੇਸ਼ਨ ਵੀ ਜ਼ਰੂਰੀ ਹੈ ਯਾਰ, ਇੱਕ ਪੰਜਾਬ ਖੇਤੀ ਦੇ ਸਿਰ 'ਤੇ ਨਹੀਂ ਤੁਰ ਸਕਦਾ ਨਾ, ਕਿਉਂਕਿ ਖੇਤੀ ਕੀ ਪਤਾ ਕਿੰਨੇ ਕੁ ਸਮੇਂ ਦੀ ਖੇਡ ਹੈਗੀ। ਅਤੇ ਦੱਸੋ ਫਿਰ ਤੁਹਾਨੂੰ ਵੀਡੀਓ ਲੱਗੀ ਕਿਸਾਨ ਵੀਰੋ ਕਿਵੇਂ, ਅਤੇ ਧੰਨਵਾਦ ਸਾਰਿਆਂ ਦਾ।